ਦੁੱਖ ਕਿਉਂ ਆ ਰਹੇ ਹੈ, ਸੁੱਖ ਕਿਸ ਤਰੀਕੇ ਨਾਲ ਮਿਲਦੇ ਹਨ, ਆਤਮਿਕ ਸ਼ਾਂਤੀ ਕਿਵੇਂ ਮਿਲਦੀ ਹੈ, ਮਨੁੱਖਾ ਜਨਮ ਦਾ ਮਨੋਰਥ ਕੀ ਹੈ, ਇਹ ਫਿਰ ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਬਚਨਾਂ ਰਾਹੀਂ ਬਖਸ਼ਿਸ਼ ਕਰਦੇ ਹਨ। ਨਹੀਂ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਗੁਰੂ ਤੋਂ ਬਿਨਾਂ ਘੋਰ ਅੰਧੇਰਾ ਹੈ, ਗੁਰੂ ਬਿਨਾਂ ਸਮਝ ਨਹੀਂ ਆਉਂਦੀ। ਉਹ ਸਾਡਾ ਪਿਤਾ ਪਰਮਾਤਮਾ ਪਰਮੇਸ਼ਵਰ ਜੋ ਸਾਨੂੰ ਉਪਦੇਸ਼ ਦੇ ਕੇ ਸਮਝਾਉਂਦੇ ਹਨ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰ ਹਾਈ। ਸਾਡਾ ਇੱਕੋ ਹੀ ਪਤੀ ਪਰਮਾਤਮਾ ਹੈ, ਅਸੀਂ ਇੱਕ ਪਰਮੇਸ਼ਰ ਦੀ ਔਲਾਦ ਹਾਂ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਕੌਣ ਚੰਗਾ ਕੌਣ ਮਾੜਾ, ਕੌਣ ਉੱਚਾ ਕੌਣ ਨੀਵਾਂ, ਇਹ ਸਾਨੂੰ ਕੁਛ ਨਹੀਂ ਪਤਾ। ਪਰਮੇਸ਼ਰ ਦਾ ਨੂਰ ਹੈ ਸਾਰੀ ਦੁਨੀਆ। ਏਕ ਨੂਰ ਤੇ ਇੱਕ ਪਰਮੇਸ਼ਵਰ ਦੀ ਸਤਾ ਅੰਦਰ ਟਿਕੀ ਹੋਈ ਹੈ ਤਾਂ ਜਿਉਂਦੇ ਆ, ਜੇ ਸਤਾ ਨਹੀਂ ਹੈ ਤਾਂ ਸਰੀਰ ਮਿੱਟੀ ਦੀ ਢੇਰੀ ਹੈ। ਉਹਦਾ ਦਿੱਤਾ ਹੋਇਆ ਸਵਾਸ ਆ ਰਿਹਾ ਹੈ ਤਾਂ ਆਦਮੀ ਆ, ਨਹੀਂ ਫਿਰ ਹਮ ਆਦਮੀ ਹਾਂ ਇੱਕਦਮੀ, ਮੋਹਲਤ ਮੋਹਤ ਨਾ ਜਾਣਾ। ਸਾਹ ਆ ਰਿਹਾ ਆਦਮੀਆਂ ਨਹੀਂ, ਮਿੱਟੀ ਦੀ ਢੇਰੀ ਹੈ, ਜੋਤ ਹੈ ਅੰਦਰ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਹੁ ਦਿਖਾਈ। ਮੈਨੂੰ ਪਰਮਾਤਮਾ ਦਾ ਦਰਸ਼ਨ ਕਰਾ ਐ ਸੱਜਣ, ਮੇਰੇ ਤੇ ਕਿਰਪਾ ਕਰ ਤੇ ਮੇਰੀ ਜਿੰਦ ਫਿਰ ਤੈਥੋਂ ਮੁੜ ਮੁੜ ਕੇ ਸਦਕੇ ਜਾਇਆ ਕਰੇਗੀ, ਜੇ ਤੂੰ ਮੈਨੂੰ ਗੁਰੂ ਜੀ ਦਾ ਦਰਸ਼ਨ ਕਰਾ ਦੇਵੇਂ। ਸੁਣ ਮੀਤਾ ਧੂਰੀ ਕੋ ਬਲ ਜਾਈ, ਐ ਸੱਜਣਾ ਮੇਰੀ ਬੇਨਤੀ ਸੁਣ, ਮੈਂ ਤੇਰੇ ਚਰਨਾਂ ਦੀ ਧੂੜ ਤੋਂ ਕੁਰਬਾਨ ਜਾਂਦਾ ਹਾਂ। ਇਹ ਮਨ ਤੇਰਾ ਭਾਈ, ਮੈਂ ਆਪਣਾ ਇਹ ਮਨ ਤੇਰਾ ਆਗਿਆਕਾਰੀ ਬਣਾਉਣ ਨੂੰ ਤਿਆਰ ਹਾਂ। ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਬੜੇ ਪ੍ਰੇਮ ਨਾਲ ਸਮਝਾਉਂਦੇ ਸੀ ਤਾਂ ਇੱਕ ਬਚਨ ਨਾਲ ਜੀਵਨ ਬਦਲ ਦਿੰਦੇ ਸੀ। ਸਿੱਧਾਂ ਨੇ ਪ੍ਰਸ਼ਨ ਕੀਤਾ, ਕਿ ਤੁਸੀਂ ਕਹਿੰਦੇ ਹੋ ਕਿ ਪ੍ਰਮਾਤਮਾ ਪਰਮੇਸ਼ਰ ਨਿਰਵੈਰ ਹੈ। ਜੇ ਉਹ ਨਿਰਵੈਰ ਹੈ, ਉਹਦਾ ਕਿਸੇ ਨਾਲ ਵੈਰ ਨਹੀਂ, ਤਾਂ ਫਿਰ ਕੋਈ ਅਮੀਰ, ਕੋਈ ਗਰੀਬ, ਕੋਈ ਬਿਮਾਰ, ਕੋਈ ਤੰਦਰੁਸਤ, ਕੋਈ ਵੱਡਾ, ਕੋਈ ਛੋਟਾ, ਕੋਈ ਚੰਗਾ, ਕੋਈ ਮਾੜਾ ਫਿਰ ਕਿਉਂ ਹੈ? ਕਿਵੇਂ ਲੋਕ ਦੁਖੀ ਤੇ ਸੁਖੀ ਨੇ? ਗੁਰੂ ਨਿਰਵੈਰ ਹੈ, ਇਹ ਸਾਡੇ ਕਰਮਾਂ ਦਾ ਗੇੜ ਹੈ। ਕਰਮ ਚੰਗੇ ਹੈ, ਚੰਗਾ ਬੀਜਿਆ ਹੋਇਆ ਤਾਂ ਮਨੁੱਖ ਚੰਗਾ ਵੱਢਦਾ ਹੈ। ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਹੋ ਜੀ ਖੇਤੀ ਅਸੀਂ ਬੀਜੀ ਆ, ਉਹੋ ਜੀ ਸਾਨੂੰ ਵੱਢਣੀ ਪੈਣੀ ਹੈ। ਹੁਣ ਚੰਗਾ ਕਰਮ ਬੀਜਿਆ ਗਿਆ ਕਿਤੇ, ਉਹ ਔਂਕਰ ਫੁੱਟਿਆ ਤੇ ਸਾਨੂੰ ਸੁੱਖ ਪ੍ਰਾਪਤ ਹੁੰਦੇ ਆ। ਆਪਣੇ ਕਰਮਾਂ ਦੇ ਅਨੁਸਾਰ ਕੋਈ ਚਪੜਾਸੀ ਹੁੰਦਾ ਹੈ, ਕੋਈ ਅਫਸਰ ਹੁੰਦਾ ਹੈ, ਕੋਈ ਵੱਡਾ ਹੁੰਦਾ ਹੈ, ਕੋਈ ਛੋਟਾ ਹੁੰਦਾ ਹੈ, ਕੋਈ ਅਮੀਰ ਹੁੰਦਾ ਹੈ, ਕੋਈ ਗਰੀਬ ਹੁੰਦਾ ਹੈ। ਸੁਣਿਆ ਸੀ ਨਾ, ਸਾਡੇ ਕਰਮਾਂ ਦੇ ਅਨੁਸਾਰ ਇਹ ਖੈਰ ਹੈ ਜਿਹੜੀ ਸਾਡੀ ਝੋਲੀ ਵਿੱਚ ਪਈ ਹੋਈ ਹੈ, ਜਿੰਨੀ ਕੁ ਸਾਡੀ ਯੋਗਤਾ ਸੀ। ਕਰਮਾਂ ਦੇ ਅਨੁਸਾਰ ਸਾਡੇ ਮੇਲ ਹੁੰਦੇ ਨੇ, ਫਿਰ ਦੁੱਖਾਂ ਦੀ ਵਿਧ ਬਣਦੀ ਹੈ। ਕਰਮਾਂ ਦੇ ਅਨੁਸਾਰ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਸਮਾਂ ਜਿਹੜਾ ਉਹ ਸੁੱਖਾਂ ਵਿੱਚ ਤਬਦੀਲ ਹੋ ਜਾਂਦਾ। ਆਪਾਂ ਕਹਿੰਦੇ ਹਾਂ ਬੜੇ ਦੁੱਖ ਸੀ ਮੇਰੇ ਉੱਤੇ, ਪਰ ਐਸਾ ਸਮਾਂ ਬਣਿਆ ਪਤਾ ਹੀ ਨਹੀਂ ਲੱਗਿਆ ਅੱਜ ਮੈਂ ਬੜਾ ਸੁਖੀ ਹਾਂ। ਕਦੇ ਮੈਂ ਬੜਾ ਸੁਖੀ ਸੀ, ਪਰ ਅੱਜ ਮੈਂ ਬੜਾ ਦੁਖੀ ਹਾਂ। ਕਰਮ ਬਦਲਨੇ ਹਨ ਤਾਂ ਗੁਰੂ ਦੇ ਚਰਨਾਂ ਵਿੱਚ ਆਉਣਾ ਪਵੇਗਾ, ਗੁਰੂ ਜੀ ਦਾ ਭਜਨ ਕਰਨਾ ਪਵੇਗਾ, ਸੁਣਨਾ ਪਵੇਗਾ। ਕਰਮ ਸਿਧਾਂਤ ਦਾ ਕੋਈ ਪ੍ਰੋਫੈਸਰ ਸੀ, ਕਰਮ ਸਿਧਾਂਤ ਬਾਰੇ ਲੋਕਾਂ ਨੂੰ ਸਮਝਾਉਂਦਾ ਸੀ ਕਿ ਜੈਸਾ ਬੀਜੋਗੇ ਵੈਸਾ ਵੱਢੋਗੇ। ਪਰ ਲੰਘ ਰਿਹਾ ਸੀ ਮੰਦਰ ਦੇ ਉੱਪਰ ਉੱਚੀ ਜਗ੍ਹਾ ਤੇ ਕੋਈ ਕਲਸ ਜਿਹੜਾ ਆਪਾਂ ਉੱਪਰ ਚੜਾਉਂਦੇ ਆ ਚਮਕ ਵਾਲਾ, ਉਹਨੂੰ ਸਾਫ਼ ਕਰ ਰਿਹਾ ਸੀ ਉੱਪਰ ਚੜ੍ਹ ਕੇ, ਉਹਦਾ ਪੈਰ ਫਿਸਲਿਆ ਤੇ ਥੱਲੇ ਡਿੱਗਿਆ। ਉੱਥੋਂ ਦੀ ਜੋ ਕਰਮ ਸਿਧਾਂਤ ਦਾ ਜਿਹੜਾ ਉਹ ਪ੍ਰੋਫੈਸਰ ਸੀ ਲੰਘ ਰਿਹਾ ਸੀ, ਆ ਕੇ ਉਹਦੇ ਉੱਤੇ ਡਿੱਗ ਪਿਆ। ਉਹਨੂੰ ਕੁਛ ਨਹੀਂ ਹੋਇਆ ਡਿੱਗਣ ਵਾਲੇ ਨੂੰ, ਪਰ ਜਿਹਦੇ ਉੱਪਰ ਡਿੱਗਿਆ, ਪ੍ਰੋਫੈਸਰ ਦੇ ਡਿੱਗਣ ਕਰਕੇ ਕਹਿੰਦੇ ਉਹਦੇ ਪੈਰ ਦੀ ਹੱਡੀ ਟੁੱਟ ਗਈ।
ਉਹ ਸੋਚਣ ਲੱਗ ਪਿਆ ਕਿ ਇਹ ਕੀ ਕਾਰਨ ਹੈ, ਪਰ ਕਰਮ ਸਿਧਾਂਤ ਬਾਰੇ ਲੋਕਾਂ ਨੂੰ ਸਮਝਾਉਂਦਾ ਸੀ, ਪਰ ਆਪ ਉੱਥੇ ਆ ਕੇ ਉਲਝ ਗਿਆ। ਡਾਕਟਰ ਦੇ ਗਿਆ, ਹਸਪਤਾਲ ਗਿਆ। ਉਹਦਾ ਗੁਰੂ ਆਇਆ, ਆ ਕੇ ਕਹਿਣ ਲੱਗਾ, ਕੀ ਗੱਲ ਬੜਾ ਉਦਾਸ ਆ? ਕਹਿੰਦਾ ਮੈਨੂੰ ਸਮਝ ਨਹੀਂ ਆਉਂਦੀ, ਮੰਦਰ ਦੇ ਉੱਪਰ ਕੋਈ ਚੜ੍ਹਦਾ, ਡਿੱਗਦਾ ਕੋਈ ਹੈ, ਹੱਡੀ ਮੇਰੀ ਟੁੱਟਦੀ ਹੈ। ਉਹ ਕਹਿੰਦਾ ਲੋਕਾਂ ਨੂੰ ਸਮਝਾਉਣਾ ਕਰਮ ਸਿਧਾਂਤ ਤੇ ਕਰਮ ਸਿਧਾਂਤ ਹੈ, ਤੇਰਾ ਉੱਥੇ ਪਹੁੰਚਣਾ, ਉਹਦਾ ਡਿੱਗਣਾ, ਹੱਡੀ ਤੇਰੀ ਟੁੱਟਣੀ। ਉੱਥੇ ਦੁਨੀਆ ਹੋਰ ਵੀ ਬੜੀ ਲੰਘਦੀ ਸੀ, ਪਰ ਉਹ ਹੋਰ ਉੱਪਰ ਨਾ ਡਿੱਗ ਪਿਆ। ਆਪਾਂ ਕਹਿੰਦੇ ਹਾਂ ਮੇਰਾ ਐਕਸੀਡੈਂਟ ਹੋ ਗਿਆ, ਘਰੋਂ ਤੁਰਦੇ ਹਾਂ, ਪਰ ਉਹ ਗੱਡੀ ਵੀ ਘਰੋਂ ਹੀ ਤੁਰਦੀ ਹੈ ਜਿਹਦੇ ਨਾਲ ਸਾਡਾ ਮੇਲ ਹੋਣਾ ਹੁੰਦਾ ਹੈ। ਸਾਡੇ ਕਰਮਾਂ ਦਾ। ਤਾਂ ਹੀ ਤੇ ਕਿਹਾ ਕਿ ਜਦੋਂ ਵੀ ਤੁਰੀਏ ਕਿ ਮਾਲਕਾ ਕਿਰਪਾ ਰੱਖੀ, ਅਰਦਾਸ ਕਰਕੇ ਤੁਰੀਏ ਪ੍ਰਮਾਤਮਾ ਦੇ ਚਰਨਾਂ ਵਿੱਚ, ਤੇ ਫਿਰ ਕਰਮ ਬਦਲ ਸਕਦੇ ਆ। ਉਹ ਨਿਰਵੈਰ ਹੈ, ਦੋਸ਼ ਸਾਡੇ ਕਰਮਾਂ ਦਾ ਹੈ। ਦੱਦਾ ਦੋਸ਼ ਨਾ ਦੇਊ ਕਿਸੈ ਦੋਸ਼ ਕਰਮਾ ਆਪਣਿਆ। ਜੋ ਮੈਂ ਕੀਆ, ਜੋ ਮੈਂ ਕੀਤਾ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਜੋ ਮੈਂ ਕੀਤਾ ਹੈ ਉਹ ਮੈਂ ਪਾ ਰਿਹਾ ਹਾਂ, ਫਿਰ ਮੈਂ ਦੋਸ਼ ਕਿਹਨੂੰ ਦਿੰਨਾ? ਬੰਦਾ ਕਹਿੰਦਾ ਨਹੀਂ, ਮੇਰਾ ਫਲਾਣੇ ਨੇ ਕੁਛ ਮੈਨੂੰ ਕਰਤਾ, ਫਲਾਣੇ ਨੇ ਮੈਨੂੰ ਕੁਛ ਕਰਵਾਤਾ। ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਫਿਰ ਤੈਨੂੰ ਸਮਝਾਉਂਦੇ ਆ ਕਿ ਤੇਰੇ ਕਰਮਾਂ ਦਾ ਦੋਸ਼ ਹੈ, ਜੋ ਪਹਿਲਾਂ ਬੀਜਿਆ ਸੀ ਉਹ ਹੁਣ ਵੱਢ ਰਿਹਾ ਹੈ, ਜੋ ਹੁਣ ਬੀਜੇਗਾ ਉਹ ਗਾਂਹ ਨੂੰ ਵੱਢਣਾ ਹੀ ਪਏਗਾ। ਆਖੋ ਸਤਨਾਮ। ਕਰਮ ਮਨੁੱਖ ਦਾ, ਇਹ ਕਰਮਾਂ ਦਾ ਖਾ ਰਹੇ ਆ ਆਪਾਂ ਸਾਰੇ ਬੀਜਿਆ ਹੋਇਆ। ਕੋਈ ਬੰਦਾ ਸੁਖੀ ਹੈ, ਕੋਈ ਬੰਦਾ ਦੁਖੀ ਹੈ। ਆ ਦੁਨੀਆ ਇਹਨਾਂ ਬਾਰਿਸ਼ਾਂ ਨਾਲ ਬੜਿਆਂ ਦਾ ਨੁਕਸਾਨ ਹੁੰਦਾ ਤੇ ਬੜਿਆਂ ਨੂੰ ਸੁੱਖ ਵੀ ਪਹੁੰਚਦਾ ਹੈ। ਹੁਣ ਫਸਲਾਂ ਨੇ ਪਹਿਲਾਂ ਕਣਕ ਵੱਢੀ ਹੈ, ਚੰਗੀਆਂ ਕਣਕਾਂ ਮਿਲੀਆਂ, ਉਸ ਤੋਂ ਬਾਅਦ ਫਿਰ ਫਸਲ ਬੀਜੀ, ਝੋਨਾ ਬੀਜਿਆ, ਬਾਰਿਸ਼ ਹੋ ਰਹੀ ਹੈ, ਸੁਖੀ ਹੈ। ਫਿਰ ਵੀ ਬੰਦਾ ਜਦੋਂ ਕਈ ਵਾਰੀ ਦਸਵੰਧ ਕੱਢਣਾ ਹੋਵੇ ਨਾ, ਤੇ ਫਿਰ ਵੀ ਪਾਸਾ ਵੱਟ ਜਾਂਦਾ, ਨਾਲੇ ਉਹ ਸੁੱਖ ਦੇ ਰਿਹਾ। ਆਖੋ ਸਤਨਾਮ। ਫਿਰ ਵੀ ਕਹੀਏ ਨਾ ਦਸਵੰਧ ਕੱਢੋ ਭਾਈ, ਸੇਵਾ ਕਰੋ, ਗੁਰੂ ਸਾਹਿਬ ਦੀ ਰਹਿਮਤ ਹੈ। ਫਿਰ ਵੀ ਬੰਦਾ 100 ਵਾਰੀ ਸੋਚਦਾ ਹੈ। ਪਰ ਇਹਦੇ ਕਾਰਨ ਕਈਆਂ ਨੂੰ ਦੁੱਖ ਵੀ ਨੇ। ਬਾਰਿਸ਼ ਕਿਸੇ ਗਰੀਬ ਦਾ ਘਰ ਢਹਿ ਰਿਹਾ ਹੋਏਗਾ, ਕਿਸੇ ਗਰੀਬ ਦਾ ਚੋਣ ਲੱਗ ਜਾਂਦਾ, ਕਰਮ ਹੈ ਨਾ।
ਕਰਮਾਂ ਕਰਕੇ ਗਰੀਬੀ ਮਿਲੀ, ਗਰੀਬੀ ਕਰਕੇ ਦੁੱਖ ਮਿਲ ਰਹੇ ਨੇ। ਸੁਣਿਆ ਸੀ ਨਾ ਵੀ ਇੱਕੋ ਜਿਹਾ ਨਹੀਂ ਨਾ ਮਿਲਿਆ ਹੋਇਆ। ਜਿੰਨਾ ਕੁ ਮੇਰੇ ਕਰਮ ਬੀਜੇ ਸੀ ਮੈਨੂੰ ਮਿਲ ਗਿਆ, ਮੈਨੂੰ ਉਹ 'ਚ ਖੁਸ਼ ਵੀ ਰਹਿਣਾ ਚਾਹੀਦਾ, ਸੰਤੁਸ਼ਟ ਵੀ ਰਹਿਣਾ ਚਾਹੀਦਾ। ਪਰ ਜਦੋਂ ਮੈਂ ਹੁਣ ਜੁੜ ਕੇ ਉਹਦੀ ਬੰਦਗੀ ਕਰਾਂਗਾ ਤਾਂ ਉਹ ਸਮਾਂ ਬਦਲ ਦਿੰਦਾ ਹੈ। ਆਖੋ ਸਤਨਾਮ। ਇਹ ਉਹਦੀਆਂ ਖੇਡਾਂ। ਇੱਕ ਨਿਹਾਲੀ ਪੈ ਸਭਨ, ਇੱਕ ਉੱਪਰ ਰਹਿਣ ਖੜੇ, ਤਿਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ। ਇੱਕ ਸੇਜ ਤੇ ਪਿਆ ਹੈ ਸੋਹਣੀ ਤੇ ਇੱਕ ਪੱਖਾ ਝੱਲ ਰਿਹਾ, ਕਰਮ ਹੈ ਨਾ ਉਹਦਾ ਕਰਮ ਹੈ, ਇੱਕ ਉਹਦਾ ਕਰਮ ਹੈ। ਇੱਕ ਨਿਹਾਲੀ ਪੈ ਸਭਨ, ਇੱਕ ਉੱਪਰ ਰਹਿਣ ਖੜੇ, ਇੱਕ ਉੱਪਰ ਖੜ ਕੇ ਉਹਦੇ ਪੱਖਾ ਝੱਲ ਰਿਹਾ, ਇੱਕ ਸੇਜ ਤੇ ਸੌਂ ਰਿਹਾ। ਕਰਮ ਹੈ। ਤਿਨਾ ਸਵਾਰੇ ਨਾਨਕਾ, ਇਹ ਜਿਨ੍ਹਾਂ ਨੂੰ ਉਹ ਸਵਾਰਦਾ ਹੈ ਪ੍ਰਮਾਤਮਾ। ਜਿਨ ਕੋ ਨਦਰ ਕਰੇ, ਜਿਨ੍ਹਾਂ ਤੇ ਉਸ ਪਰਮੇਸ਼ਰ ਦੀ ਨਜ਼ਰ ਹੋ ਜਾਂਦੀ ਹੈ, ਜਿਨ੍ਹਾਂ ਤੇ ਕਿਰਪਾ ਹੋ ਜਾਂਦੀ ਹੈ, ਜਿਨ੍ਹਾਂ ਤੇ ਰਹਿਮਤ ਹੋ ਜਾਂਦੀ ਹੈ। ਇਸ ਕਰਕੇ ਕਰਮ ਬਦਲਨੇ ਚਾਹੁੰਦਾ ਹੈ ਕਿ ਮਾਲਕਾ ਮੇਰੇ ਮਾੜੇ ਕਰਮਾਂ ਤੋਂ ਚੰਗੇ ਕਰਮ ਕਰ, ਮੈਂ ਤੇ ਔਗਣਾਂ ਦਾ ਭਰਿਆ ਹੋਇਆ ਹਾਂ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਇੰਨੇ ਔਗਣ ਨੇ ਜਿਵੇਂ ਸਮੁੰਦਰ ਗਚਾ ਗਚ ਪਾਣੀ ਨਾਲ ਭਰਿਆ ਹੁੰਦਾ ਹੈ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਇੰਨੇ ਔਗਣ ਨੇ ਮੇਰੇ ਵਿੱਚ ਤਾਂ, ਪਰ ਤੁਸੀਂ ਕਿਰਪਾ ਕਰੋ, ਦਇਆ ਕਰੋ, ਕਿਛ ਮਿਹਰ ਅਪਾਵੋ, ਦਇਆ ਕਰਕੇ ਮੇਰੇ ਤੇ ਮਿਹਰ ਕਰੋ। ਡੁੱਬਦੇ ਪੱਥਰ ਤਾਰੇ, ਤੁਸੀਂ ਤੇ ਡੁੱਬਦੇ ਪੱਥਰਾਂ ਨੂੰ ਤਾਰਨ ਵਾਲੇ ਹੋ। ਜੀਅੜਾ ਅਗਨ ਬਰਾਬਰ ਤਪੈ, ਮੇਰਾ ਅੰਦਰ ਅੱਗ ਵਾਂਗੂ ਤਪ ਰਿਹਾ ਹੈ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਘਾਤੀ, ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਪਰ ਜਿਹੜੇ ਉਹਦੇ ਹੁਕਮ ਨੂੰ ਪਛਾਣ ਲੈਂਦੇ ਆ ਤੇ ਉਹਨਾਂ ਨੂੰ ਦਿਨ ਰਾਤ ਦੇ ਸੁੱਖ ਪ੍ਰਾਪਤ ਹੋ ਜਾਂਦੇ ਆ। ਆਖੋ ਸਤਨਾਮ। ਇਸ ਤਰ੍ਹਾਂ ਜੇ ਕੋਈ ਪਿਆਰਾ ਮਿਲ ਜਾਏ ਨਾ, ਉਹਦਾ ਕਿੰਨਾ ਕੁ ਸਤਿਕਾਰ ਕਰਨਾ ਬਣਦਾ ਹੈ। ਸੁਣ ਮੀਤਾ ਧੂਰੀ ਕੋ ਵਲ ਜਾਈ, ਜੇ ਤੂੰ ਮੈਨੂੰ ਪੂਰਾ ਗੁਰੂ ਮਿਲਾ ਦੇ, ਮੈਂ ਤੇਰੀ ਧੂੜ ਤੋਂ ਕੁਰਬਾਨ ਜਾਂਦਾ ਹਾਂ। ਇਹ ਮਨ ਮੈਂ ਤੇਰਾ ਆਗਿਆਕਾਰ ਬਣਾਉਣ ਨੂੰ ਤਿਆਰ ਹਾਂ। ਪਾਵ ਮਲੋਵਾਂ ਮਲ ਮਲ ਧੋਵਾਂ, ਇਹ ਮਨ ਤੈਂ ਕੂ ਦੇਸਾ। ਮੈਂ ਤੇਰੇ ਦੋਵੇਂ ਪੈਰ ਮਲਾਂਗਾ, ਇਹਨਾਂ ਨੂੰ ਮਲ ਮਲ ਕੇ ਧੋਵਾਂਗਾ, ਮੈਂ ਆਪਣਾ ਮਨ ਤੇਰੇ ਹਵਾਲੇ ਕਰ ਦਿਆਂਗਾ, ਪਰ ਮੈਨੂੰ ਕਿਤੇ ਪੂਰਾ ਗੁਰੂ ਮਿਲ ਜਾਏ, ਕਿਉਂਕਿ ਪੂਰੇ ਨੇ ਪਾਰ ਉਤਾਰਾ ਕਰਨਾ ਹੈ।
ਸੁਣ ਮੀਤਾ ਹਉ ਤੇਰੀ ਸਰਣਾਈ ਆਇਆ, ਪ੍ਰਭ ਮਿਲੋ ਦੇਹੋ ਉਪਦੇਸਾ। ਐ ਸੱਜਣ, ਮੇਰੀ ਬੇਨਤੀ ਸੁਣ, ਮੈਂ ਤੇਰੀ ਸ਼ਰਨ ਆਇਆ ਹਾਂ, ਮੈਨੂੰ ਇਹੋ ਜਿਹਾ ਉਪਦੇਸ਼ ਦੇ ਕਿ ਮੈਂ ਪੂਰੇ ਗੁਰੂ ਨੂੰ ਮਿਲ ਸਕਾਂ। ਮਾਣ ਨਾ ਕੀਜੈ ਸ਼ਰਨ ਪਰੀਜੈ, ਕਰੈ ਸੋ ਭਲਾ ਮਨਾਈਐ। ਇਸ ਤਰ੍ਹਾਂ ਮੇਰੇ ਤੇ ਕਿਰਪਾ ਕਰ ਕਿ ਕਿਸੇ ਕਿਸਮ ਦਾ ਹੰਕਾਰ ਨਹੀਂ ਕਰਨਾ ਚਾਹੀਦਾ ਤੇ ਮਾਲਕ ਦੀ ਸ਼ਰਨ ਪਏ ਰਹਿਣਾ ਚਾਹੀਦਾ। ਜੋ ਕੁਝ ਪਰਮਾਤਮਾ ਕਰ ਰਿਹਾ ਉਹਨੂੰ ਭਲਾ ਕਰਕੇ ਮੰਨਣਾ ਚਾਹੀਦਾ। ਫਿਰ ਉਹਨੇ ਦੱਸਿਆ ਵੀ ਕੀ ਕਰਨਾ ਚਾਹੀਦਾ। ਮਾਣ ਨਾ ਕੀਜੈ। ਸਭ ਤੋਂ ਪਹਿਲੀ ਗੱਲ ਮਾਣ ਹੈ, ਹੰਕਾਰ ਹੈ ਜਿਹੜਾ, ਉਹ ਸਾਰੇ ਗੁਣਾਂ ਨੂੰ ਖਾ ਜਾਂਦਾ ਹੈ। ਆਖੋ ਸਤਨਾਮ। ਹੰਕਾਰੀ ਬੰਦਾ ਇਕੱਲਾ ਹੀ ਰਹਿ ਜਾਂਦਾ, ਮਾਇਆ ਚਾਹੇ ਜਿੰਨੀ ਮਰਜ਼ੀ ਹੋਵੇ, ਦੁਨੀਆ ਮੂੰਹ ਪਾਸੇ ਕਰ ਲੈਂਦੀ ਵੀ ਆਪਣੇ ਮਾਣ ਵਿੱਚ ਤੁਰਿਆ ਫਿਰਦਾ ਹੈ। ਮਾਣ ਨਾ ਕੀਜੈ ਸਰਣ ਪਰੀਜੈ, ਕਰੈ ਸੋ ਭਲਾ ਮਨਾਈਐ। ਇਸ ਕਰਕੇ ਮਹਾਰਾਜ ਕਹਿੰਦੇ ਮਾਣ ਨਾ ਕਰ, ਮਾਲਕ ਦੀ ਸ਼ਰਨ ਵਿੱਚ ਪੈ, ਜੋ ਕੁਝ ਪਰਮਾਤਮਾ ਕਰ ਰਿਹਾ ਉਹਨੂੰ ਭਲਾ ਕਰਕੇ ਮੰਨ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਇਉਂ ਦਰਸ਼ਨ ਹਰ ਜੀਉ ਪਾਈਐ। ਇਹ ਜਿੰਦ ਤੇ ਇਹ ਸਰੀਰ ਸਭ ਕੁਝ ਉਹਦੀ ਭੇਟ ਕਰ ਦੇਣਾ ਚਾਹੀਦਾ, ਕਿਉਂਕਿ ਹੈ ਹੀ ਉਹਦਾ ਹੈ। ਮੇਰਾ ਮੁਜਮ ਹੈ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਫਿਰ ਤੇਰੀਆਂ ਦਾਤਾਂ ਨੇ, ਤੂੰ ਲੈ ਲਏਗਾ ਮੈਨੂੰ ਤਾਂ ਵੀ ਕੋਈ ਗਿਲਾ ਨਹੀਂ, ਤੂੰ ਦਾਤਾਂ ਦੇ ਦੇਂਗਾ ਮੈਨੂੰ ਤਾਂ ਵੀ ਕੋਈ ਤੇਰੇ ਨਾਲ ਗਿਲਾ ਨਹੀਂ, ਤਾਂ ਵੀ ਮੈਨੂੰ ਖੁਸ਼ੀ ਹੈ। ਜੇ ਤੂੰ ਵਾਪਸ ਲੈ ਲਏਗਾ ਤਾਂ ਵੀ ਮੈਨੂੰ ਖੁਸ਼ੀ ਹੈ। ਇਹ ਉਹਦੀ ਖੇਡ ਆ ਨਾ, ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਪੰਡਤ ਕਰਬੋ ਪੰਡਤ ਤੇ ਮੁਗਧਾਰੀ। ਉਹ ਮੂਰਖਾਂ ਨੂੰ ਚਤਰ ਬਣਾਉਣ ਦੀ ਸਮਰੱਥਾ ਰੱਖਦਾ ਹੈ ਤੇ ਚਤਰਾਂ ਨੂੰ ਮੂਰਖ ਬਣਾਉਣ ਦੀ ਸਮਰੱਥਾ ਰੱਖਦਾ ਹੈ, ਭਿਖਾਰੀਆਂ ਨੂੰ ਰਾਜੇ ਬਣਾਉਣ ਦੀ ਸਮਰੱਥਾ ਰੱਖਦਾ ਹੈ ਤੇ ਰਾਜਿਆਂ ਨੂੰ ਭਿਖਾਰੀ ਬਣਾਉਣ ਦੀ ਸਮਰੱਥਾ ਰੱਖਦਾ ਹੈ। ਇਸ ਕਰਕੇ ਉਹਦੇ ਭੈ ਵਿੱਚ ਰਹਿਣਾ ਹੀ ਠੀਕ ਹੈ। ਆਖੋ ਸਤਨਾਮ। ਸੁਣ ਮੀਤਾ ਜੀਓ ਪਿੰਡ ਸਭ ਤਨ ਅਰਪੀਜੈ, ਇਉਂ ਦਰਸ਼ਨ ਹਰ ਜੀਉ ਪਾਈਐ। ਇਸ ਕਰਕੇ ਇਹ ਜਿੰਦ ਦੇ ਸਰੀਰ ਉਹਦੀ ਭੇਟ ਕਰ ਦੇਣਾ ਚਾਹੀਦਾ ਹੈ ਤੇ ਇਸ ਤਰ੍ਹਾਂ ਫਿਰ ਉਹ ਪਰਮਾਤਮਾ ਨੂੰ ਲੱਭ ਲਈਦਾ ਹੈ।
ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਐ ਸੱਜਣਾ, ਸੰਤ ਜਨਾਂ ਦੀ ਕਿਰਪਾ ਨਾਲ, ਗੁਰਮੁਖ ਜਨਾਂ ਦੀ, ਚੰਗਿਆਂ ਦੀ ਸੰਗਤ ਨਾਲ ਜਿਸ ਮਨੁੱਖ ਉੱਤੇ ਪਰਮਾਤਮਾ ਦੀ ਮਿਹਰ ਹੋ ਜਾਂਦੀ ਹੈ, ਉਹਨੂੰ ਪਰਮਾਤਮਾ ਤੇ ਪਰਮਾਤਮਾ ਦਾ ਨਾਮ ਪਿਆਰਾ ਲੱਗਣ ਲੱਗ ਪੈਂਦਾ, ਫਿਰ ਚੰਗਾ ਲੱਗਣ ਲੱਗ ਪੈਂਦਾ। ਜਦੋਂ ਪਤਾ ਲੱਗਦਾ ਫੇਰ ਹੀ ਬੰਦਾ ਕਹਿੰਦਾ ਮੈਨੂੰ ਗੱਲਾਂ ਚੰਗੀਆਂ ਲੱਗੀਆਂ, ਮੈਨੂੰ ਬਚਨ ਗੁਰੂ ਜੀ ਦੇ ਚੰਗੇ ਲੱਗੇ ਤੇ ਮੈਂ ਗੁਰੂ ਨਾਲ ਜੁੜਿਆ, ਮੈਂ ਗੁਰੂ ਘਰ ਨਾਲ ਜੁੜਿਆ, ਮੈਂ ਗੁਰੂ ਸਾਹਿਬ ਜੀ ਦੇ ਬਚਨ ਸੁਣਨ ਲੱਗਿਆ। ਫਿਰ ਜਦੋਂ ਕਿਰਪਾ ਹੁੰਦੀ ਹੈ ਫਿਰ ਉਹਦਾ ਨਾਮ ਪਿਆਰਾ ਲੱਗਣ ਲੱਗਦਾ ਹੈ। ਜਨ ਨਾਨਕ ਕਉ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਣ ਡੀਠਾ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਭਾਈ ਜਿਨ੍ਹਾਂ ਉੱਤੇ ਗੁਰੂ ਨੇ ਕਿਰਪਾ ਕੀਤੀ ਤਾਂ ਹਰ ਥਾਂ ਉਹ ਪਰਮਾਤਮਾ ਦਿਸਣ ਲੱਗ ਪੈਂਦਾ ਹੈ, ਜਰਰੇ ਜਰਰੇ ਵਿੱਚ ਵਸਦਾ ਨਜ਼ਰ ਆਉਣ ਲੱਗ ਪੈਂਦਾ ਹੈ, ਉਹ ਫਿਰ ਹਰ ਥਾਂ ਦਿਸਣ ਲੱਗ ਪੈਂਦਾ ਹੈ। ਇਹੋ ਜਿਹੀ ਬਿਰਤੀ ਸਤਿਗੁਰੂ ਸੱਚੇ ਪਾਤਸ਼ਾਹ ਫਿਰ ਬਖਸ਼ ਦਿੰਦੇ ਹਨ, ਜਿਹਦੀ ਕੋਈ ਖਾਸ ਕੁੱਲ ਨਹੀਂ ਹੈ, ਜੋ ਪਰਮਾਤਮਾ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ। ਜਿਹੜਾ ਕਰੋੜਾਂ ਬ੍ਰਹਮੰਡਾਂ ਦਾ ਪਾਲਣਹਾਰ ਮਾਲਕ ਹੈ, ਤੂੰ ਚਿੰਤਾ ਕਿਉਂ ਕਰਦਾ ਕਿ ਉਹ ਮੈਨੂੰ ਆਹ ਨਹੀਂ ਦਿੰਦਾ, ਮੈਨੂੰ ਆਹ ਨਹੀਂ ਦਿੰਦਾ। ਆਖੋ ਸਤਨਾਮ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਜਿਹੜਾ ਕਰੋੜਾਂ ਬ੍ਰਹਮੰਡਾਂ ਦਾ ਪਾਲਣਹਾਰ ਮਾਲਕ ਹੈ, ਜਿਹੜਾ ਸਾਰੇ ਜੀਵਾਂ ਨੂੰ ਰਿਜ਼ਕ ਤੇ ਦਾਤਾਂ ਦੇਣ ਵਾਲਾ ਹੈ, ਤੂੰ ਉਹ ਤੇ ਭਰੋਸਾ ਰੱਖਿਆ ਕਰ। ਪ੍ਰਤਿਪਾਲੈ ਨਿਤ ਸਾਰ ਸਮਾਲੈ, ਇਕ ਗੁਣ ਨਹੀਂ ਮੂਰਖ ਜਾਤਾ ਰੇ। ਜਿਹੜਾ ਸਭ ਜੀਵਾਂ ਨੂੰ ਪਾਲਦਾ, ਸਭ ਦੀ ਸਾਰ ਲੈਣ ਵਾਲਾ ਹੈ, ਪਰ ਮੈਂ ਮੂਰਖ ਨੇ ਉਸ ਪਰਮਾਤਮਾ ਦਾ ਇੱਕ ਵੀ ਪਰ ਉਪਕਾਰ ਸਮਝਿਆ ਨਹੀਂ ਹੈ। 10 ਵਸਤੂ ਲੈ ਪਾਛੈ ਪਾਵੈ, ਏਕ ਵਸਤ ਕਾਰਨ ਵਿਖੋਟ ਗਵਾਵੈ। ਕਹਿੰਦੇ 10 ਚੀਜ਼ਾਂ ਦਾ ਖਿਆਲ ਨਹੀਂ, ਜੇ ਇੱਕ ਨਹੀਂ ਮਿਲੀ ਉਹਦੇ ਕਾਰਨ ਗਿਲਾ ਕਰੀ ਜਾਂਦਾ, ਜਿਹੜੀਆਂ 10 ਮਿਲੀਆਂ ਉਹਨਾਂ ਵਾਸਤੇ ਧੰਨਵਾਦ ਨਹੀਂ ਕਰਦਾ। ਆਖੋ ਸਤਨਾਮ। ਹਰ ਅਰਾਧਨਾ ਜਾਣਾ ਰੇ, ਮੈਨੂੰ ਪਰਮਾਤਮਾ ਦਾ ਸਿਮਰਨ ਕਰਨ ਦੀ ਜਾਂਚ ਨਹੀਂ ਆਈ।
ਹਰ ਹਰ ਗੁਰ ਗੁਰ ਕਰਤਾ ਰੇ। ਮੈਂ ਜਵਾਨੀ ਜਵਾਨੀ ਤਾਂ ਹਰੀ ਹਰੀ ਗੁਰੂ ਗੁਰੂ ਕਰਦਾ ਰਿਹਾ। ਹਰ ਜੀਓ ਨਾਮ ਪਰਿਓ ਰਾਮਦਾਸ, ਮੇਰਾ ਨਾਮ ਰਾਮ ਦਾ ਦਾਸ ਪੈ ਗਿਆ, ਹੁਣ ਤੂੰ ਮੇਰੀ ਲਾਜ ਰੱਖ ਤੇ ਭਗਤੀ ਦੀ ਦਾਤ ਦੇ। ਮੈਂ ਜਵਾਨੀ ਜਵਾਨੀ ਨਾ ਕਰਦਾ ਰਵਾਂ, ਭਾਵ ਉੱਪਰੋਂ ਉੱਪਰੋਂ ਨਾ ਕਰਦਾ ਰਵਾਂ, ਤੇ ਮੇਰਾ ਨਾਮ ਜੇ ਮੈਨੂੰ ਲੋਕ ਰੱਬ ਦਾ ਭਗਤ ਕਹਿੰਦੇ ਆ ਤਾਂ ਤੂੰ ਮੇਰੀ ਲਾਜ ਰੱਖ, ਮੈਨੂੰ ਭਗਤੀ ਦੀ ਦਾਤ ਵੀ ਦੇ। ਜੇ ਭਗਤ ਕਹਿੰਦੇ ਆ ਮੈਂ ਭਗਤੀ ਕਰਾਂ ਵੀ ਤਾਂ ਸਹੀ ਨਾ, ਮੇਰੇ ਤੇ ਕਿਰਪਾ ਕਰ। ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਜਿਹੜਾ ਸਭ ਜੀਵਾਂ ਦੇ ਅੰਗ ਸੰਗ ਰਹਿ ਕੇ ਸਭ ਦੇ ਕਰਮ ਵੇਖਦਾ ਹੈ, ਫਿਰ ਕਰਮਾਂ ਦੇ ਹਿਸਾਬ ਨਾਲ ਮਿਲਦਾ ਹੈ। ਸੁਣਿਆ ਸੀ ਨਾ ਕਰਮਾਂ ਬਾਰੇ ਵੀ, ਕਰਮਾਂ ਦੇ ਹਿਸਾਬ ਨਾਲ ਸਾਨੂੰ ਮਿਲ ਰਿਹਾ ਹੈ। ਉਹ ਅੰਗ ਸੰਗ ਰਹਿ ਕੇ ਸਭ ਦੇ ਕਰਮ ਵੇਖ ਰਿਹਾ ਵੀ ਕੌਣ ਕੀ ਕਰ ਰਿਹਾ ਹੈ, ਸਭ ਦੀਆਂ ਅਰਜ਼ੋਈਆਂ ਸੁਣਦਾ ਰਹਿੰਦਾ, ਪਰ ਮੈਂ ਮੂਰਖ ਉਸ ਪਰਮਾਤਮਾ ਨੂੰ ਦੂਰ ਵਸਦਾ ਹੀ ਸਮਝ ਲਿਆ। ਪਰ ਮੈਂ ਮੂਰਖ ਨੇ ਉਹਨੂੰ ਬਹੁਤ ਦੂਰ ਸਮਝ ਲਿਆ। ਮੈਂ ਆਪਣੀ ਮਰਜ਼ੀ ਨਾਲ ਉਹਨੂੰ ਕਿਤੇ ਵਸਦਾ ਮਹਿਸੂਸ ਕਰ ਲੈਂਦਾ ਤੇ ਆਪਣੀ ਮਰਜ਼ੀ ਨਾਲ ਹੀ ਮੈਂ ਕਿਤੇ ਇਹ ਮਹਿਸੂਸ ਕਰ ਲੈਂਦਾ ਵੀ ਇੱਥੇ ਰੱਬ ਹੈ ਹੀ ਨਹੀਂ। ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ, ਮੈਂ ਮੂਰਖ ਨੇ ਦੂਰ ਸਮਝ ਲਿਆ। ਹਰ ਬੇਅੰਤ ਹਉ ਮਿਤ ਕਰ ਵਰਨੋ, ਕਿਆ ਜਾਣਾ ਹੋਏ ਕੈਸੋ ਰੇ। ਪਰਮਾਤਮਾ ਦੇ ਗੁਣਾਂ ਦਾ ਭਾਈ ਅੰਤ ਨਹੀਂ ਪੈ ਸਕਦਾ, ਪਰ ਮੈਂ ਉਹਦੇ ਗੁਣਾਂ ਨੂੰ ਹੱਦਬੰਦੀ ਵਿੱਚ ਬੰਨ੍ਹ ਲਿਆ ਤੇ ਬਿਆਨ ਕਰਦਾ ਹਾਂ, ਪਰ ਉਹ ਹੱਦਬੰਦੀ ਵਿੱਚ ਨਹੀਂ ਹੈ। ਮੈਂ ਕੀ ਜਾਣ ਸਕਦਾ ਹਾਂ ਕਿ ਉਹ ਪਰਮਾਤਮਾ ਕਿਹੋ ਜਿਹਾ ਹੈ। ਕਰੋ ਬੇਨਤੀ ਸਤਿਗੁਰ ਆਪਣੇ, ਮੈਂ ਮੂਰਖ ਦਿਓ ਉਪਦੇਸੋ ਰੇ। ਮੈਂ ਆਪਣੇ ਗੁਰੂ ਦੇ ਪਾਸ ਬੇਨਤੀ ਕਰਦਾ ਹਾਂ ਕਿ ਮੈਨੂੰ ਮੂਰਖ ਨੂੰ ਸਿੱਖਿਆ ਦੇਵੋ, ਕਿਉਂਕਿ ਤੁਸੀਂ ਬੜਿਆਂ ਨੂੰ ਤਾਰਨ ਵਾਲੇ ਹੋ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਮੈਨੂੰ ਮੂਰਖ ਨੂੰ ਪਾਰ ਲੰਘਾਣਾ ਗੁਰੂ ਜੀ ਵਾਸਤੇ ਕਿੱਡੀ ਕੁ ਵੱਡੀ ਗੱਲ ਹੈ। ਗੁਰੂ ਦੇ ਦਰ ਤੇ ਆ ਕੇ ਤਾਂ ਕਰੋੜਾਂ ਪਾਪੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ। ਆਖੋ ਸਤਨਾਮ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਜਿਨ੍ਹਾਂ ਮਨੁੱਖਾਂ ਨੇ ਗੁਰੂ ਨਾਨਕ ਦੇ ਉਪਦੇਸ਼ ਨੂੰ ਸੁਣਿਆ ਹੈ, ਗੁਰੂ ਨਾਨਕ ਦਾ ਦਰਸ਼ਨ ਕੀਤਾ ਹੈ, ਉਹ ਮੁੜ ਕਦੇ ਜਨਮ ਮਰਨ ਦੇ ਗੇੜ ਵਿੱਚ ਪੈਂਦੇ ਨਹੀਂ ਹਨ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।